Tarn Taran. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਬਾਈ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਬਾਈ ਦਾ ਧੂੰਦਾ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਬਾਈ ਦਾ ਜਗਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਅੱਜ ਵੀਡੀਓ ਬਣਾਉਣ। ਇੱਕ ਮੱਝ ਦੋਸਤੋ ਤੁਹਾਨੂੰ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਮੱਝ ਆ। ਡਿਟੇਲ ਸਾਰੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਆਓ ਆਪਾਂ ਬਾਈ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਇਸ ਮੱਝ ਦੀ ਬਾਈ ਦੇ ਕੋਲੋਂ ਪੁੱਛ ਲੈਂਦੇ ਹਾਂ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਠੀਕ ਠਾਕ ਹੋ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ ਜੀ।
ਬਾਈ ਜੀ, ਐਡਰੈਸ ਬੋਲ ਦਿਓ ਆਪਣਾ ਇੱਕ ਵਾਰੀ।
ਜੀ, ਪਿੰਡ ਧੁੰਦਾ, ਤਹਿਸੀਲ ਖਡੂਰ ਸਾਹਿਬ, ਡਿਸਟ੍ਰਿਕਟ ਤਰਨਤਾਰਨ ਜੀ।
ਫੋਨ ਨੰਬਰ ਤੇ ਨਾਮ ਦੱਸ ਦਿਓ ਜੀ।
ਨਾਮ ਜਗਬੀਰ ਸਿੰਘ ਹੈ ਜੀ।
ਹਾਂਜੀ।
ਤੇ ਫੋਨ ਨੰਬਰ 8427602729।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਜੀ, ਇੱਥੋਂ ਆਪਾਂ ਨੂੰ ਗੋਇੰਦਵਾਲ ਸਾਹਿਬ ਕਿੰਨੀ ਦੂਰ ਪੈਂਦਾ?
ਇਹ 2.5 ਕਿਲੋਮੀਟਰ ਆਪਾਂ ਨੂੰ ਪੈਂਦਾ ਜੀ।
2.5 ਕਿਲੋਮੀਟਰ ਹੈ ਨਾ ਜੀ?
ਹਾਂਜੀ।
ਗੋਇੰਦਵਾਲ ਸਾਹਿਬ ਤੋਂ ਥੋੜੀ ਸਾਈਡ ਤੇ ਆਪਣਾ ਪਿੰਡ ਹੈ, ਧੁੰਦਾ ਪਿੰਡ ਹੈ ਨਾ ਜੀ?
ਸਾਈਡ ਤੇ ਪਿੰਡ ਹੈ ਜੀ। ਜੀ ਜੀ।
ਬੜਾ ਮਸ਼ਹੂਰ ਪਿੰਡ ਹੈ, ਤੁਹਾਡੇ ਪਿੰਡ ਦੇ ਇੱਕ ਕਥਾਵਾਚਕ ਹਾਂ, ਭਾਈ ਸਰਬਜੀਤ ਸਿੰਘ ਹੈ ਨਾ?
ਹਾਂਜੀ, ਸਰਬਜੀਤ ਸਿੰਘ ਧੁੰਦਾ ਸਾਡੇ ਪਿੰਡ ਦੇ ਆ ਜੀ। ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ, ਜਿਹੜੀ ਅੱਜ ਆਪਾਂ ਮੱਝ ਸੇਲ ਕਰਨੀ ਹੈ, ਸੂਆ ਕਿੰਨਵਾਂ ਸੂਈ ਜੀ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਹੈ ਨਾ ਜੀ?
ਹਾਂਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ 23 ਕੁ ਦਿਨ ਹੋ ਗਏ ਜੀ ਸੂਈ ਨੂੰ।
22-23 ਦਿਨ ਹੈ ਨਾ ਜੀ?
ਹਾਂਜੀ।
ਦੁੱਧ ਬਾਈ ਜੀ ਜਿਹੜਾ ਹੁਣ ਮੌਕੇ ਦਾ ਤਿਆਰ ਕਿੰਨਾ?
ਇਹ ਹੁਣ ਇਸ ਟਾਈਮ ਤੇ 18 ਲੀਟਰ ਹੈ ਜੀ ਇਹਦਾ।
18 ਲੀਟਰ ਪ੍ਰੋਪਰ ਤਿਆਰ ਹੈ ਜੀ?
ਪ੍ਰੋਪਰ ਤਿਆਰ ਹੈ ਜੀ ਜਿਹੜਾ।
ਬੱਚਾ ਇਹਦੇ ਮਗਰ ਕੱਟੀ ਹੈ ਜੀ?
ਇਹਦੇ ਮਗਰ ਕੱਟੀ ਹੈ ਜੀ।
ਕੱਟੀ ਵੀ ਦੋਸਤੋ ਬਹੁਤ ਚੰਗੇ ਸੀਮਨ ਦੀ ਹੈ। ਆਹ ਚੈੱਕ ਕਰੋ ਜੀ, ਪੂਰੀ ਜੈਡ ਬਲੈਕ ਕੱਟੀ ਹੈ ਜੀ। 22-23 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ। ਲਓ ਜੀ, ਕਰ ਲਓ ਚੈੱਕ ਦੋਸਤੋ, ਪੂਰੀ ਸਾਰੀ ਜੈਡ ਬਲੈਕ ਹੈ। ਬੱਚੇ ਨੂੰ ਆਦਤ ਹੁੰਦੀ ਹੈ ਜਿੱਧਰ ਨੂੰ ਜਾਵਾਂ ਉਧਰ ਨੂੰ ਮਗਰ ਹੀ ਆਉਂਦਾ। ਵੇਖੋ ਜੀ, ਪੂਛ ਤੱਕ ਦੋਸਤੋ ਕੋਈ ਵੀ ਵਾਲ ਵਾਈਟ ਨਹੀਂ ਹੈਗਾ, ਚੈੱਕ ਕਰ ਲਓ ਬਿਲਕੁਲ।
ਹਾਂਜੀ, ਆਹ ਪੂਛ ਦੇ ਵਾਲ ਹੈਗੇ ਜੀ। ਹਾਂਜੀ।
ਚੰਗੇ ਸੋਹਣੇ ਸੀਮਨ ਦੀ ਹੈ। ਤੇ ਮੱਝ ਥੱਲੇ ਦੁੱਧ ਦੋਸਤੋ ਹੁਣ ਜਿਹੜਾ ਮੌਕੇ ਦਾ ਤਿਆਰ ਜੇ 18 ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ, ਕੋਈ ਵੀਰ ਆਪਣੀ ਤਸੱਲੀ ਕਰ ਸਕਦਾ, ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ। ਆਹ ਲਓ ਜੀ, ਵੱਡਾ ਕੱਦ ਕਾਠ, ਫੁੱਲ ਵੱਡੇ ਢਾਂਚੇ ਦੀ, ਪੂਰਾ ਫੁੱਲ ਹੈਵੀ ਬਾਡੀ weight, ਚੰਗੀ ਰਾਜੀ ਪੂਰੀ ਜੰਮੀ ਪਲੀ ਮੱਝ।
ਹਾਂਜੀ।
ਲਓ ਜੀ, ਥਣਾਂ ਥੁਣਾਂ ਦੀ ਕੁਆਲਿਟੀ ਜਿਹੜੀ ਹੈ ਚੈੱਕ ਕਰ ਲਓ। ਆ ਵੇਖੋ ਜੀ, ਨਿਖੜਵੇਂ ਚਾਰੇ ਥਣ ਲੱਗੇ, ਗੈਪ ਦੇ ਵਿੱਚ ਕੋਈ ਫੋਟ ਛਾਂਗ ਨਹੀਂ ਨਾਲ ਲੱਗੀ, ਬਿਲਕੁਲ ਬਰੀਕ ਚਮੜੀ ਕਾਗਜ਼ ਵਰਗੀ ਤੇ ਸਿੰਗਲ ਹੱਡੀ ਦੀ ਮੱਝ ਹੈ।
ਹਾਂਜੀ, ਆਹ ਪੂਛ ਪਾਛ ਦੀ ਭਾਵੇਂ ਜਿੱਦਾਂ ਮਰਜ਼ੀ ਮਰੋੜੀ ਹੈ।
ਲਓ ਜੀ ਦੋਸਤੋ, ਕਰ ਲਓ ਚੈੱਕ, ਐਨ ਪੂਛ ਜਿੱਦਾਂ ਮਰਜ਼ੀ ਦੋਸਤੋ ਮਰੋੜ ਦੋ, ਕੋਈ ਗੱਲ ਨਹੀਂ। ਅੱਛਾ ਬਾਈ ਜੀ, ਤੋਰ ਕੇ ਦਿਖਾਈਏ ਜੀ ਇੱਕ ਵਾਰੀ ਇਹਨੂੰ।
ਹਾਂਜੀ, ਜ਼ਰੂਰ।
ਲਓ ਦੋਸਤੋ, ਮੈਂਹ ਦਾ ਇੱਕ ਵਾਰੀ ਫੇਸ ਕੁਆਲਿਟੀ ਚੈੱਕ ਕਰ ਲਓ। ਆ ਲਓ ਜੀ, ਪੂਰਾ ਦੋਸਤੋ ਵੱਡਾ ਕੱਦ ਕਾਠ ਆ। ਇਹਦੀ ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ। ਵੇਖੋ ਦੋਸਤੋ, ਪੂਰੀ ਖੂਬਸੂਰਤ ਮੱਝ ਆ। ਜਿੱਥੋਂ ਤੱਕ ਮੈਨੂੰ ਉਮੀਦ ਆ ਵੀ ਚਲੋ ਇਹ ਮੱਝਾਂ ਇਹੋ ਜਿਹੀਆਂ ਜ਼ਿਆਦੀਆਂ ਹਰਿਆਣੇ ਦੇ ਵਿੱਚੋਂ ਆਉਂਦੀਆਂ, ਪਰ ਬਾਈ ਕਹਿੰਦਾ ਵੀ ਸਾਨੂੰ ਪਤਾ ਨਹੀਂ ਕਿ ਇਸ ਚੀਜ਼ ਦਾ, ਇੱਧਰੋਂ ਖਰੀਦੀ ਹੈ। ਲਓ ਜੀ ਬਾਈ, ਥੋੜੀ ਜਿਹੀ ਇਹਨੂੰ ਇੱਕ ਵਾਰ ਹੋਰ ਤੋਰ ਦਿਓ ਇੱਧਰ।
ਹਾਂਜੀ।
ਆ ਲਓ ਜੀ ਦੋਸਤੋ, ਕਰ ਲਓ ਚੈੱਕ।
ਦੋਸਤੋ, ਬਿਲਕੁਲ ਨਿੱਕਾ ਨਿੱਕਾ ਰਿੰਗ ਸਿੰਗ। ਲਓ ਜੀ, ਵੇਖੋ, ਚੈੱਕ ਕਰੋ। ਸੂ ਤੱਕ ਇਹਦੀ ਅਡਰ ਕੁਆਲਿਟੀ ਲੱਗੀ ਹੈ ਕਰਮਾਂ ਵਾਲੀ ਦੀ। ਤੇ ਉਧਰੋਂ ਮੂਹਰਲੇ ਪਾਸੋਂ ਦੋਸਤੋ ਧੁੰਨ ਤੱਕ ਵੇਖ ਲਓ ਅਡਰ ਦਾ। ਕਰੋ ਜੀ ਚੈੱਕ ਪ੍ਰੋਪਰ ਦੋਸਤੋ, ਮੱਝ ਪੂਰੇ ਵੱਡੇ ਕੱਦ ਕਾਠ ਦੀ ਹੈ ਸਾਰੀ। ਲਓ ਜੀ, ਪਿੱਠ ਪੁੜਾ ਵੇਖੋ ਦੋਸਤੋ ਕਰਮਾਂ ਵਾਲੀ ਦਾ। ਉਮੀਦ ਆ ਪਸੰਦ ਜ਼ਰੂਰ ਆਊਗੀ ਵੀਰਾਂ ਨੂੰ, ਜਿਹੜੇ ਵੀਰ ਵੇਖਣਗੇ ਵੀਡੀਓ। ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰਵਾ ਦੇਣਾ, ਕਰ ਲਓ ਜੀ। ਆ ਵੇਖੋ ਦੋਸਤੋ, ਨਿਖੜਵੇਂ ਚਾਰੇ ਥਣ ਲੱਗੇ, ਵੇਖੋ ਬਹੁਤ ਸੋਹਣੀ ਸ਼ੇਪ ਥਣਾਂ ਦੀ। ਤੇ ਸਭ ਤੋਂ ਵੱਡੀ ਗੱਲ, ਜਿਹੜਾ ਬੱਚਾ ਵੀ ਇੰਪੋਰਟਡ ਸੀਮਨ ਦਾ ਵਾ। ਲਓ ਜੀ, ਚੈੱਕ ਕਰੋ ਦੋਸਤੋ ਅਡਰ ਕਰਮਾਂ ਵਾਲੀ ਦਾ। HF ਗਾਵਾਂ ਤੋਂ ਵੱਧ ਕੇ ਅਡਰ ਤਿਆਰ ਕੀਤਾ ਜੀ। ਅੱਛਾ ਬਾਈ ਜੀ, ਮੁੱਲ ਕਿੰਨਾ ਕਰਨਾ ਇਹਦਾ ਬਾਈ?
ਇਹਦਾ ਮੁੱਲ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਹੋ ਜੂਗਾ?
ਹਾਂਜੀ।
ਠੀਕ ਹੈ ਜੀ।
ਬਾਕੀ ਆਏਗਾ ਇਹਦਾ ਪੂਰਾ ਮਾਣ ਤਾਨ ਕਰਾਂਗੇ ਜੀ।
ਠੀਕ ਹੈ ਲਓ ਦੋਸਤੋ, ਬਾਈ ਕਹਿੰਦਾ ਵੀ ਮੁੱਲ ਜਿਹੜਾ ਕਰਨਾ ਵਾ ਇਸ ਮੱਝ ਦਾ ਫੋਨ ਤੇ ਹੋਊਗਾ।
ਐਸੀ ਗੱਲ ਨਹੀਂ, ਹਾਂਜੀ।
ਬਾਕੀ ਦੋਸਤੋ, ਕੋਈ ਇਹ ਨਾ ਵੀਰ ਸਮਝੇ ਕਿ ਮੁੱਲ ਜ਼ਿਆਦਾ ਹੋਊਗਾ ਫੋਨ ਤੇ ਕਰਨਾ। ਦੋਸਤੋ, ਹਰ ਇੱਕ ਪਰਦੇ ਵਾਲੀ ਚੀਜ਼ ਹੁੰਦੀ ਹੈ, ਚਲੋ ਆਪਣੀ ਆਪਣੀ ਭੈਣ ਭਰਾਵਾਂ ਦੀ ਸੋਚ ਹੁੰਦੀ ਹੈ। ਮੁੱਲ ਫੋਨ ਤੇ ਹੋਊਗਾ ਤੇ ਹੋਊਗਾ ਮੁੱਲ ਦੋਸਤੋ ਮੱਝ ਦੇ ਕੱਦ ਕਾਠ ਤੇ ਦੁੱਧ ਦੇ ਹਿਸਾਬ ਨਾਲ। ਇੱਕ ਵਾਰੀ ਫੇਰ ਦਿਖਾ ਦਿੰਦਾ ਜੀ, ਅਡਰ ਕੁਆਲਿਟੀ ਸਾਰੀ ਵੇਖ ਲਓ, ਚੈੱਕ ਕਰ ਲਓ। ਬਹੁਤ ਸੋਹਣੀ ਮੱਝ ਹੈ ਦੋਸਤੋ, ਕਰੋ ਚੈੱਕ ਇਹਦੀ ਫੇਸ ਕੁਆਲਿਟੀ। ਤੇ ਬੱਚਾ ਵੀ ਮਗਰ ਇਹਦੇ ਕੱਟੀ। ਤੇ ਇਸ ਤੋਂ ਬਿਨਾਂ ਬਾਈ ਦੇ ਕੋਲ ਇੱਕ ਮਾਲੀ ਵੀ ਹੈ ਸੇਲ ਕਰਨਾ, ਉਹਦੀ ਵੀ ਆਪਾਂ ਡਿਟੇਲ ਬਾਈ ਤੋਂ ਕੋਲ ਪੁੱਛ ਲੈਂਦੇ ਹਾਂ। ਹਾਂਜੀ ਬਾਈ ਜੀ, ਕਿੰਨੇ ਚਿਰ ਦਾ ਮਾਲੀ ਹੈ ਇਹ?
ਇਹ ਜੀ 15-16 ਮਹੀਨਿਆਂ ਦਾ, 15 ਮਹੀਨਿਆਂ ਦਾ ਜੀ।
15 ਮਹੀਨੇ ਹੈ, ਯਾਨੀ 1 ਸਾਲ ਤੇ 3 ਮਹੀਨੇ ਦੀ ਠੀਕ ਹੈ ਜੀ।
3 ਮਹੀਨੇ ਦੀ ਉਮਰ ਹੈ ਜੀ।
ਤੇ ਇਹਦਾ ਬਾਈ ਜੀ ਕੋਈ ਮਦਰ ਮਿਲਕ ਰਿਕਾਰਡ ਪਤਾ?
ਹਾਂਜੀ, ਇਹਦੀ ਮਾਂ ਥੱਲੇ 20 ਲੀਟਰ ਦੁੱਧ ਸੀਗਾ ਜੀ।
ਅੱਛਾ ਜੀ।
ਤੇ ਐਤਕੀ ਉਹ ਸੂਈ ਆ, ਉਹ ਚੰਗੇ ਪੈਸੇ ਮਿਲੇ ਸਾਨੂੰ ਤੇ ਅਸੀਂ ਵੇਚਤੀ ਹੈ ਜੀ।
ਠੀਕ ਹੈ ਜੀ।
ਇਹ ਮਗਰ ਰਹਿ ਗਿਆ ਸਾਡੇ ਕੋਲ।
ਠੀਕ ਹੈ ਦੋਸਤੋ, ਟੈਸਟੀਕਲ ਦੇ ਚੈੱਕ ਕਰਵਾ ਦੇਣਾ ਇੱਕ ਵਾਰੀ ਤੁਹਾਨੂੰ, ਵੇਖ ਲਿਓ। ਕੋਈ ਸਵਾ ਕੁ ਸਾਲ ਦੀ ਉਮਰ ਹੈ ਜੀ। ਆਹ ਕਰੋ ਚੈੱਕ ਜੀ। ਬਹੁਤ ਸੋਹਣੇ ਦੋਸਤੋ, ਬਰਾਬਰ ਦੇ ਟੈਸਟੀਕਲ ਦੋਵੇਂ ਤੇ ਅੱਖਾਂ ਦੋਵੇਂ ਬਿੱਲੀਆਂ ਮਣਕੀਆਂ, ਸਿੰਗ ਦੋਸਤੋ ਬਿਲਕੁਲ ਨਿੱਕਾ ਨਿੱਕਾ ਹੀ ਮੋੜੀ ਜਾਂਦਾ ਵਾ। ਕਰ ਲਓ ਚੈੱਕ।
ਮਾਂ ਵੀ ਇਹਦੀ ਬੜੀ ਕੁੰਡੀ ਸੀਗੀ ਤੇ ਆਪਣੀ ਨੀਲੀ ਰਾਵੀ ਦੀ ਸੀ ਮਾਂ ਇਹਦੀ।
ਤੇ ਲਓ ਜੀ, ਕਰੋ ਚੈੱਕ ਜੀ, ਵੇਖੋ ਜੀ ਦੋਸਤੋ, ਪਿੱਠ ਪੁੜਾ ਵੀ ਮਾਲੀ ਦਾ ਚੈੱਕ ਕਰ ਲਓ। ਅਜੇ ਸਵਾ ਕੁ ਸਾਲ ਦੀ ਸਾਰੀ ਉਮਰ ਆ। ਪਸੰਦ ਜਿਹੜੇ ਵੀਰ ਨੂੰ ਆਊਗਾ ਦੋਸਤੋ, ਵੀਰ ਫੋਨ ਤੇ ਗੱਲਬਾਤ ਕਰਿਓ ਵੀਰ ਨਾਲ ਤੇ ਤੁਸੀਂ ਖਰੀਦ ਸਕਦੇ ਜੀ। ਇਹਦਾ ਬਾਈ ਜੀ ਮੁੱਲ ਆਪਾਂ ਦੱਸ ਦੇਣਾ।
ਹਾਂਜੀ, ਇਹ ਦੱਸ ਦਿੰਦੇ ਹਾਂ, ਇਹ 28,000 ਰੁਪਏ ਲਵਾਂਗੇ ਜੀ।
28,000 ਰੁਪਏ ਜੀ?
ਹਾਂਜੀ।
ਕਿੰਨਾ ਕੁ ਮਾਣ ਤਾਣ ਹੋ ਸਕਦਾ ਜੀ?
ਇਹਦਾ ਆਪਾਂ 25,000 ਤੱਕ ਦੇ ਦਾਂਗੇ, ਛੱਡ ਦਾਂਗੇ।
25,000, 3,000 ਦਾ ਮਾਣ ਤਾਣ ਹੈ ਜੀ।
ਹਾਂਜੀ।
ਲਓ ਜੀ, ਡਿਮਾਂਡ 28,000 ਰੁਪਿਆ ਤੇ 25,000 ਦੇ ਵਿੱਚ ਬਾਈ ਕਹਿੰਦਾ ਵੀ ਆਇਆਂ ਗਿਆਂ ਦਾ ਮਾਣ ਤਾਣ ਛੋੜ ਛੱਪਾ ਜਿਹੜਾ ਮੌਕੇ ਤੇ ਹੋਊਗਾ। ਇੱਕ ਇਹ ਮਾਲੀ ਤੇ ਇੱਕ ਇਹ ਜਿਹੜੀ ਦੋਸਤੋ ਮੱਝ ਆ, ਬਹੁਤ ਸੋਹਣੀ ਮੱਝ, ਦੋਵੇਂ ਪਸ਼ੂ ਸੇਲ ਹੈ ਬਾਈ ਦੇ ਕੋਲ। ਕੰਟੈਕਟ ਨੰਬਰ ਬਾਈ ਦਾ ਸਕਰੀਨ ਤੇ ਚੱਲ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਮੱਝ, ਬਾਈ ਨਾਲ ਫੋਨ ਤੇ ਕਰਿਓ ਗੱਲਬਾਤ, ਖਰੀਦਿਓ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।